ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਗੁਰੂ ਪਿਆਰੀ ਸਾਧ ਸੰਗਤ ਜੀ, ਬੁਲਾਈ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ
ਅੱਜ ਅਸੀਂ ਇਕੱਤਰ ਹੋਏ ਹਾਂ ਗੁਰਦੁਆਰਾ ਸਾਹਿਬ ਦਸਮਾਰੀਨਾਸ ਕਵੀਤੀ, ਜਿੱਥੇ ਕਿ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰੂ ਘਰ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਛਬੀਲ ਦਾ ਲੰਗਰ ਲਾਇਆ ਗਿਆ ਹੈ। ਅੱਜ ਤੁਹਾਨੂੰ ਦਿਖਾਉਂਦੇ ਹਾਂ ਫਿਲਪਾਈਨ ਦੇ ਵਿੱਚ ਛਬੀਲ ਦੀ ਚੱਲਦੀ ਸੇਵਾ ਅਤੇ ਸੇਵਾ ਕਰਦੇ ਸੇਵਾਦਾਰ। ਉਸ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਜੀ ਮਨੀਲਾ ਫਿਲਪਾਈਨ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਕਿ ਅੱਜ ਆਪਣੇ ਇਸ ਗੁਰਦੁਆਰਾ ਸਾਹਿਬ ਦਸਮਾਰੀਨਾਸ ਕਵੀਤੀ ਵਿਖੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਅੱਜ ਜਾਣੀ ਕਿ ਮਿਤੀ 30 ਮਈ 2025 ਦਿਨ ਸ਼ੁੱਕਰਵਾਰ ਸ਼ਾਮ 6:30 ਵਜੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ, ਜਿਨ੍ਹਾਂ ਦੇ ਭੋਗ 1 ਜੂਨ ਦਿਨ ਐਤਵਾਰ ਨੂੰ ਸ਼ਾਮ 6:30 ਵਜੇ ਪਾਏ ਜਾਣਗੇ। ਉਪਰੰਤ ਦੀਵਾਨ ਸਜਾਏ ਜਾਣਗੇ। ਦੀਵਾਨਾਂ ਦੇ ਵਿੱਚ ਗੁਰਬਾਣੀ, ਕੀਰਤਨ ਅਤੇ ਗੁਰਮਤਿ ਵਿਚਾਰਾਂ ਹੋਣਗੀਆਂ। ਸਤਿਗੁਰਾਂ ਦੀ ਸ਼ਹਾਦਤ ਦੇ ਸੰਬੰਧਿਤ ਗੁਰ ਇਤਿਹਾਸ ਸਰਵਣ ਕਰਵਾਇਆ ਜਾਵੇਗਾ ਅਤੇ ਗੁਰੂ ਕੇ ਲੰਗਰ ਤਿੰਨੇ ਦਿਨ ਅਟੁੱਟ ਵਰਤਣਗੇ। ਸੋ ਆਪ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਜੀ ਕਿ ਵੱਧ ਤੋਂ ਵੱਧ ਸੰਗਤਾਂ ਇਸ ਗੁਰਦੁਆਰਾ ਸਾਹਿਬ ਤਿੰਨੇ ਦਿਨ ਪਰਿਵਾਰਾਂ ਸਮੇਤ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ ਅਤੇ ਤਨ ਮਨ ਧਨ ਦੇ ਨਾਲ ਸੇਵਾ ਕਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਇਹ ਸੀ ਜੀ ਅੱਜ ਦੀ ਜ਼ਰੂਰੀ ਬੇਨਤੀ। ਹੁਣ ਆਪਾਂ ਕਰਦੇ ਹਾਂ ਛਬੀਲ ਕੰਟੀਨਿਊ, ਬਣੇ ਰਹੋ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਇਹ ਛਬੀਲ ਲੱਗੀ ਹੋਈ ਹੈ ਜੀ ਗੁਰੂ ਨਾਨਕ ਸਰ ਸਤਿ ਸਾਈਂ ਬਾਬਾ ਟੈਂਪਲ ਦੇ ਨੀਚੇ ਵਾਲੇ ਗੇਟ ਤੇ ਲੱਗੀ ਹੋਈ ਆ। ਇਧਰਲੀ ਸਾਈਡ ਜੇ ਆਪਾਂ ਕਹਿ ਦਈਏ ਉੱਪਰਲਾ ਗੇਟ ਆ ਜਾਂਦਾ, ਇੱਧਰ ਜਾ ਕੇ ਕਦੇਵਾ ਮਾਰਕੀਟ। ਆਹ ਦੇਖੋ ਜੀ, ਸੇਵਾਦਾਰ ਸੇਵਾ ਕਰੀ ਜਾਂਦੇ ਆ। ਜਿੱਪਾਂ ਨੂੰ, ਗੱਡੀਆਂ ਨੂੰ, ਕਾਰਾਂ ਨੂੰ ਰੋਕ ਰੋਕ ਕੇ ਮੋਟਰਸਾਈਕਲ ਵਾਲਿਆਂ ਨੂੰ ਜਲ ਛਕਾਈ ਜਾਂਦੇ ਆ। ਇਹਦੇ ਵਿੱਚ soft drink, juice, mineral water. ਗੁਰੂ ਘਰ ਜਿਹੜਾ ਪੋਸਟਰ ਪਾਇਆ ਸੀ ਉਹਦੇ ਤੇ 2 ਵਜੇ ਦਾ ਟਾਈਮ ਸੀਗਾ, ਪਰ ਸੰਗਤਾਂ ਦੇ ਵਿੱਚ ਉਤਸ਼ਾਹ ਦੇਖੋ, 12 ਵਜੇ ਨੂੰ ਨੌਜਵਾਨ ਆ ਗਏ ਸੇਵਾ ਦੇ ਵਿੱਚ। 12 ਵਜੇ ਦੀ ਛਬੀਲ ਲਗਾਤਾਰ ਚੱਲੀ ਜਾਂਦੀ ਆ। ਹੁਣ ਟਾਈਮ 2:15 ਹੋ ਗਏ ਜੀ। ਆਹ ਦੇਖੋ, ਲਗਾਤਾਰ ਛਬੀਲ ਚੱਲੀ ਜਾਂਦੀ ਆ। ਇਹ ਬਾਈ ਬੇਅੰਤ ਸਿੰਘ ਸੇਵਾਦਾਰ ਲਗਾਤਾਰ ਸੇਵਾ ਕਰਨ ਲੱਗਿਆ। ਬਾਈ 12 ਵਜੇ ਆ ਗਿਆ ਸੀਗਾ? ਕਿੰਨੇ ਵਜੇ ਆ ਗਿਆ ਸੀ? 12 ਵਜੇ? 12 ਵਜੇ ਦਾ ਲੱਗਿਆ ਬਾਈ ਉਧਰ। ਵਾਹ ਜੀ ਵਾਹ। ਮੈਂ ਥੋੜਾ ਲੇਟ ਹੋ ਗਿਆ ਸੀ, ਸੇਵਾਦਾਰ ਪਹਿਲਾਂ ਦੇ ਲੱਗੇ ਹੋਏ ਆ ਸੇਵਾ ਕਰਨ, ਮੈਂ 2 ਵਜੇ ਆਇਆ ਜੀ। ਇਧਰ ਗੱਡੀਆਂ ਨੂੰ ਰੋਕ ਰੋਕ ਕੇ soft drink, juice, mineral water ਵਗੈਰਾ ਦਿੱਤੇ ਜਾਂਦੇ ਆ, ਜਲ ਛਕਾਇਆ ਜਾਂਦਾ।
ਆਹ ਬਾਈ ਲਿਬਰੇ ਲਿਬਰੇ ਕਰੀ ਜਾਂਦਾ। ਲਿਬਰੇ ਦਾ ਮਤਲਬ ਹੁੰਦਾ ਫ੍ਰੀ ਦੇ ਵਿੱਚ ਤੁਹਾਨੂੰ ਅਸੀਂ ਪ੍ਰੋਵਾਈਡ ਕਰਦੇ ਆ। ਇਹ ਸੇਵਾ ਫ੍ਰੀ ਚੱਲ ਰਹੀ ਆ। ਉਹ ਦੇਖੋ, ਇੱਕ ਵੀਰ ਭੱਜ ਕੇ ਟਰੱਕ ਵਾਲੇ ਕੋਲੇ ਗਿਆ ਗਾ। ਬਹੁਤ ਵਧੀਆ ਜੀ, ਬਹੁਤ ਵਧੀਆ ਸੇਵਾ ਕਰ ਰਹੇ ਆ ਨੌਜਵਾਨ। ਬੜੀ ਸ਼ਰਧਾ ਦੇਖਣ ਨੂੰ ਮਿਲਦੀ ਹੈ ਇਹਨਾਂ ਦੇ ਵਿੱਚ। ਆ ਦੇਖੋ, ਇਹ ਟਰਾਈਸਾਈਕਲ ਕਹਿੰਦੇ ਫਿਲਪਾਈਨ ਦੇ ਵਿੱਚ, ਇਹ ਟਰਾਈਸਾਈਕਲ ਨੇ, ਮੋਟਰਸਾਈਕਲ ਤੇ ਲਾ ਲੈਂਦੇ ਆ ਸਾਈਡ ਜੀ ਤੇ, ਤੇ ਐਵੇਂ ਰੋਕ ਰੋਕ ਕੇ ਇਹਨਾਂ ਨੂੰ ਸਾਰਿਆਂ ਨੂੰ ਜਲ ਛਕਾਈ ਜਾਂਦੇ ਆ। ਆ ਦੇਖੋ, ਲਿਬਰੇ ਪੋ ਲਿਬਰੇ। ਇਹ ਫ੍ਰੀ ਤੇ ਜਾ ਰਿਹਾ। ਪੁਲਿਸ ਵਾਲੀ ਗੱਡੀ ਆ, ਉਹਨਾਂ ਨੂੰ ਵੀ ਜਲ ਛਕਾਇਆ ਜਾ ਰਿਹਾ। ਡਟੇ ਪਏ ਆ ਸਿੰਘ ਸੇਵਾ ਦੇ ਵਿੱਚ। ਵਾਹ ਜੀ ਵਾਹ। ਉਧਰਲੀ ਸਾਈਡ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ। ਦੇਖੋ, ਪਰਲੀ ਸਾਈਡ ਵੀ ਆ, ਉਧਰਲੀ ਸਾਈਡ ਵੀ ਲਗਾਤਾਰ ਸੇਵਾ ਕਰ ਰਹੇ ਆ। ਇੱਧਰ ਨਾਲ ਦੀ ਨਾਲ ਸੌਫਟ ਡਰਿੰਕ ਹੋਰ ਵੀ ਆਈ ਜਾਂਦੇ ਆ। ਦੇਖੋ, ਨਾਲ ਦੀ ਨਾਲ ਆਈ ਜਾਂਦੇ, ਜੂਸ ਆਈ ਜਾਂਦੇ ਆ ਨਾਲ ਦੀ ਨਾਲ, ਤੇ ਇੱਥੇ ਠੰਡੇ ਕਰ ਕਰ ਵਰਤਾਈ ਜਾਂਦੇ ਆ। ਆਹ ਦੇਖੋ, ਇੱਥੇ ਠੰਡੇ ਕਰ ਕਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇੱਧਰ ਆਹ ਦੇਖੋ ਜੀ, ਨਾਲ ਦੀ ਨਾਲ ਠੰਡੇ ਕਰ ਕਰ ਤੇ ਵਰਤਾਈ ਜਾਂਦੇ ਆ। ਉਧਰ ਵੀ ਬਹੁਤ ਸਟਾਕ ਪਿਆ। ਦੇਖੋ, ਇਧਰਲੀ ਸਾਈਡ ਬਹੁਤ ਸਟਾਕ ਪਿਆ ਤੇ ਇੱਥੇ ਆਈ ਜਾਂਦੇ ਆ। ਹੋਰ ਵੀ ਸੌਫਟ ਡਰਿੰਕ ਸੰਗਤ ਵੱਲੋਂ ਆਈ ਜਾਂਦੇ ਆ ਤੇ ਨਾਲ ਦੀ ਨਾਲ ਠੰਡੇ ਕਰ ਕਰ ਵਰਤਾਈ ਜਾਂਦੇ ਆ। ਦੇਖੋ ਜੀ, ਇੱਧਰ ਲਗਾਤਾਰ ਸੇਵਾਦਾਰ ਸੇਵਾ ਕਰੀ ਜਾਂਦੇ। ਦੇਖੋ, ਠੰਡੇ ਕਰ ਕਰ ਸੌਫਟ ਡਰਿੰਕ, ਉਧਰ ਪਰਲੀ ਸਾਈਡ ਪਿੱਛੇ ਸਟਾਕ ਪਿਆ ਗਾ ਤੇ ਇੱਥੇ ਠੰਡੇ ਕਰ ਕਰ ਨਾਲ ਦੀ ਨਾਲ ਵਰਤਾਈ ਜਾਂਦੇ ਆ। ਉਹ ਬਾਈ, ਜੱਪ ਵਾਲੇ ਕੋਲ ਜਾ ਉੱਥੇ ਅੱਗੇ ਨਾ। ਆ ਬਾਈ ਗਿਆਨੀ ਬਹੁਤ ਸੋਹਣੀ ਸੇਵਾ ਕਰਦਾ, ਉੱਚੀ ਉੱਚੀ ਬੋਲਦਾ, "Free soft drink, free soft drink." ਘੈਂਟ ਆ ਕੰਮ ਬਾਈ। ਉਹ ਦੇਖੋ, ਦੂਰ ਤੱਕ ਸਿੰਘ ਗਏ ਪਰ ਦਿਖਾਉਂਦੇ ਆ। ਉਹ ਦੇਖੋ, ਉਹ ਉਧਰ ਉੱਥੋਂ ਵੀ ਰੋਕ ਰੋਕ ਜਲ ਛਕਾਈ ਜਾਂਦੇ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਇਹ ਛਬੀਲ ਲਾਈ ਹੋਈ ਆ। ਗੁਰਦੁਆਰਾ ਸਾਹਿਬ ਦਸਵਾਂ ਕਵੀਤੀ ਦੀਆਂ ਸੰਗਤਾਂ ਵੱਲੋਂ ਇਹ ਸਾਂਝੇ ਤੌਰ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਛਬੀਲ ਲਾਈ ਗਈ ਆ। ਬਹੁਤ ਸੋਹਣਾ ਉਪਰਾਲਾ ਤੇ ਬਹੁਤ ਸੋਹਣੀ ਸੇਵਾ ਕਰ ਰਹੇ ਆ ਸਿੰਘ ਸੇਵਾਦਾਰ। ਘੇਰ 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 ਸੌਫਟ ਡਰਿੰਕ ਪਿਆ ਰਹੇ ਆ। ਜਿਵੇਂ ਜਿਵੇਂ ਲੋੜ ਪੈਂਦੀ ਨਾਲ ਦੀ ਨਾਲ ਬਰਫ਼ ਮੰਗਾਈ ਜਾਂਦੇ ਆ। ਆ ਦੇਖੋ, ਇੱਧਰ ਲਿਆ ਲਿਆ ਇਹਨਾਂ ਦੇ ਵਿੱਚ ਪਾਈ ਜਾਂਦਾ ਤਾਂ ਕਿ ਸੌਫਟ ਡਰਿੰਕ, ਜੂਸ ਵਗੈਰਾ ਠੰਡੇ ਹੋ ਜਾਣ। ਇੱਧਰ ਢੋਲ ਚ ਪਾਤੀ, ਉਧਰ ਢੋਲਾਂ ਦੇ ਵਿੱਚ ਪਾਈ ਜਾਂਦੇ ਆ ਤੇ ਉੱਧਰ ਪਾਈ ਜਾਂਦੇ ਆ।
ਇੱਧਰ ਚਾਹ ਤਿਆਰ ਕਰ ਲਿਆ ਹੋਰ ਬਰਫ਼ ਲਈ। ਆਹ ਦੇਖੋ ਜੀ, ਇੱਥੇ ਜਿਹੜੀ ਸੇਵਾ ਚੱਲਦੀ ਆ, ਬੰਦ ਬੋਤਲਾਂ ਨੇ ਸੌਫਟ ਡਰਿੰਕ ਦੀਆਂ, ਜੂਸ ਦੀਆਂ, ਮਿਨਰਲ ਵਾਟਰ ਦੀਆਂ, ਪਰ ਜਿਹੜੀ ਅੰਦਰ ਲੰਗਰ ਹਾਲ ਦੇ ਵਿੱਚ ਸੇਵਾ ਚੱਲਦੀ ਆ ਉਹ ਰੂਹ ਅਫਜ਼ੇ ਵਗੈਰਾ ਦੀ ਚੱਲੂਗੀ, ਉਹ ਤਿੰਨੇ ਦਿਨ ਚੱਲਣੀ ਆ। ਜਿਹੜੀ ਰੋਡ ਤੇ ਅੱਜ ਸੇਵਾ ਚੱਲਣੀ ਆ, ਇਹ ਸਿਰਫ ਅੱਜ ਦਾ ਦਿਨ ਚੱਲਣੀ ਆ, 30 ਮਈ ਨੂੰ ਚੱਲਣੀ ਆ। ਜਿਹੜੀ ਉੱਪਰ ਸੇਵਾ ਚੱਲਣੀ ਆ ਲੰਗਰ ਹਾਲ ਦੇ ਵਿੱਚ, ਉਹ 30, 31 ਤੇ 1 ਜੂਨ ਤੱਕ ਚੱਲਣੀ ਆ। ਉਹ ਤਿੰਨੇ ਦਿਨ ਅਖੰਡ ਪਾਠ ਸਭ ਹੋਣਗੇ ਤੇ ਤਿੰਨੇ ਦਿਨ ਇਹ ਸੇਵਾ ਲਗਾਤਾਰ ਚੱਲੂਗੀ ਛਬੀਲ ਦੀ ਲੰਗਰ ਹਾਲ ਦੇ ਵਿੱਚ। ਇੱਧਰ ਜੂਸ ਵਗੈਰਾ ਦੀਆਂ ਥੈਲੀਆਂ ਜਿਹੀਆਂ ਨੇ, ਉਹ ਵੀ ਵਰਤਾਈਆਂ ਜਾਂਦੀਆਂ ਨੇ। ਆਹ ਦੇਖੋ ਇੱਧਰ ਵੀ ਸੌਫਟ ਡਰਿੰਕ, ਜੂਸ ਲਗਾਤਾਰ ਵਰਤਾਈ ਜਾਂਦੇ ਆ। ਮੁੰਡਿਆਂ ਨੇ ਟ੍ਰੈਫਿਕ ਲਾਤਾ ਸੇਵਾਦਾਰਾਂ ਨੇ। ਆਹ ਦੇਖੋ, ਘੇਰ ਘੇਰ ਪਿਆਉਂਦੇ ਆ, ਸੇਵਾ ਕਰਦੇ ਆ। ਬਹੁਤ ਵਧੀਆ, ਬਹੁਤ ਸੋਹਣਾ ਉਪਰਾਲਾ ਤੇ ਬਹੁਤ ਉਤਸ਼ਾਹ ਸੇਵਾਦਾਰਾਂ ਦੇ ਵਿੱਚ, ਸੰਗਤ ਦੇ ਵਿੱਚ। ਵਾਹ ਜੀ ਵਾਹ। ਇਹ ਗੁਰਦੁਆਰਾ ਸਾਹਿਬ ਦਾ ਥੱਲੇ ਵਾਲਾ ਗੇਟ ਆ ਗੁਰੂ ਨਾਨਕ ਸਰ ਸਾਈਂ ਬਾਬਾ ਟੈਂਪਲ ਦਾ, ਜਿੱਥੇ ਕਿ ਛਬੀਲ 12 ਵਜੇ ਤੋਂ ਲਗਾਤਾਰ ਚੱਲ ਰਹੀ ਆ। 3 ਵਜੇ ਤੋਂ ਉੱਪਰ ਦਾ ਟਾਈਮ ਹੋ ਗਿਆ। ਆਹ ਦੇਖੋ ਸੇਵਾਦਾਰ ਲੱਗੇ ਹੋਏ ਆ। ਇੱਧਰ ਇਹ ਵਾਲਟਰ ਰੋਡ ਆ ਜਾਂਦਾ ਇੱਧਰ, ਤੇ ਇੱਧਰ ਸਾਹਮਣੇ ਇੱਕ ਯੂਨੀਵਰਸਿਟੀ ਆ, ਯੂਨੀਵਰਸਿਟੀ ਵਾਲੀ ਸਾਈਡ ਵੀ ਸੇਵਾਦਾਰ ਲੱਗੇ ਹੋਏ ਆ, ਸੇਵਾ ਲਗਾਤਾਰ ਕਰੀ ਜਾਂਦੇ ਆ। ਆ ਸਾਹਮਣੇ ਯੂਨੀਵਰਸਿਟੀ ਦਾ ਗੇਟ ਆ, ਇਹ ਦੇ ਲਾ ਸਾਲ ਯੂਨੀਵਰਸਿਟੀ ਹੈ। ਲਗਾਤਾਰ ਸੇਵਾ ਕਰੀ ਜਾਂਦੇ, ਬਹੁਤ ਵਧੀਆ। ਆ ਮੁੰਡੇ ਪਰਨਾ ਦੇਖ ਤੇਰਾ ਬੜਾ ਸੋਹਣਾ ਗੋਲ ਬੰਨਿਆ ਅੱਜ ਮੁੰਡੇ ਨੇ, ਕਿਆ ਬਾਤ ਆ। ਦੇਖੋ ਸੇਵਾਦਾਰ ਸੜਕ ਦੇ ਵਿਚਾਲੇ ਬਾਲਟੀ ਰੱਖੀ ਖੜੇ ਆ, ਘੇਰ ਘੇਰ ਕੇ ਸੌਫਟ ਡਰਿੰਕ ਪਿਆ ਜਾ ਰਿਹਾ। ਇਹ ਛਬੀਲ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਚੱਲ ਰਹੀ ਹੈ ਜੀ। ਇੱਕ ਤੁਹਾਨੂੰ ਵਾਰ-ਵਾਰ ਇਹਨਾਂ ਦੇ ਸਿੰਘਾਂ ਕੋਲੋਂ ਆਵਾਜ਼ ਸੁਣਨ ਨੂੰ ਮਿਲਦੀ ਹੋਣੀ ਹੈ, ਲਿਬਰੇ ਪੋ ਲਿਬਰੇ ਦਾ ਮਤਲਬ ਹੈ ਫ੍ਰੀ ਸੌਫਟ ਡਰਿੰਕ ਆ ਜੀ, ਫ੍ਰੀ ਪ੍ਰੋਵਾਈਡ ਕੀਤੇ ਜਾਂਦੇ ਆ, ਫ੍ਰੀ ਵਰਤਾਏ ਜਾਂਦੇ ਆ। ਆਹ ਦੇਖੋ ਇੱਧਰ ਛੋਟੇ ਬੱਚੇ ਵੀ ਲੱਗੇ ਪਏ ਆ ਸੇਵਾ ਦੇ ਵਿੱਚ। ਆਹ ਦੇਖੋ ਛੋਟੇ ਬੱਚੇ ਵੀ ਸੇਵਾ ਕਰਵਾਈ ਜਾਂਦੇ ਆ। ਇਹਨਾਂ ਸਾਰੇ ਸੇਵਾਦਾਰਾਂ ਦਾ ਅਤੇ ਹੋਰ ਵੀ ਜਿੰਨਾ ਵੀ ਸੰਗਤਾਂ ਨੇ ਇਸ ਛਬੀਲ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਯੋਗਦਾਨ ਹਿੱਸਾ ਪਾਇਆ ਗਾ, ਇਹਨਾਂ ਸਾਰੀਆਂ ਸੰਗਤਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕੀਤਾ ਜਾਂਦਾ। ਗੁਰੂ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ।
ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹ ਫਿਲੀਪੀਨ ਦਾ ਫਲੈਗ ਆ ਜੀ। ਲਓ ਜੀ, ਸ਼ਾਮਾਂ ਹੋ ਗਈਆਂ, ਪਰ ਸੇਵਾਦਾਰ ਲਗਾਤਾਰ ਸੇਵਾ ਕਰੀ ਜਾਂਦੇ 4-5 ਘੰਟਿਆਂ ਤੋਂ ਪਿਛਲੇ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਦੇ ਅੱਜ ਸ਼ਹੀਦੀ ਗੁਰਪੁਰਬ ਸਾਰੀ ਦੁਨੀਆ ਦੇ ਵਿੱਚ ਮਨਾਏ ਜਾ ਰਹੇ ਨੇ। ਅੱਜ ਫਿਲਪਾਈਨ ਦਸਵਾਂ ਕਵੀਤੀ ਦੇ ਵਿੱਚ ਬੜੀ ਸ਼ਰਧਾ ਭਾਵਨਾਵਾਂ ਦੇ ਨਾਲ ਸਰਬੱਤ ਸੰਗਤਾਂ ਨੇ ਅਤੇ ਸੇਵਾਦਾਰਾਂ ਨੇ ਰਲ ਕੇ ਜੋ ਅੱਜ ਛਬੀਲ ਦੀ ਸੇਵਾ ਕੀਤੀ ਏ, ਛਬੀਲ ਦੀ ਸੇਵਾ ਸਮਾਪਤ ਹੋਣ ਤੇ ਸਤਿਗੁਰੂ ਦਾ ਕੋਟਨ ਕੋਟਾਨ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੇਵਾ ਸਮਾਪਤੀ ਤੇ ਆਪਾਂ ਸਾਰੇ ਰਲ ਕੇ ਜ਼ੋਰਦਾਰ ਜੀ ਇੱਕ ਜੈਕਾਰਾ ਲਾਵਾਂਗੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਸੰਗਤਾਂ ਨੂੰ ਇੱਕ ਬੇਨਤੀ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਅੱਜ ਸ਼ਾਮਾਂ ਨੂੰ 6:30 ਵਜੇ ਗੁਰੂ ਘਰ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ, ਜਿਨ੍ਹਾਂ ਦੇ ਭੋਗ 1 ਜੂਨ ਨੂੰ ਸ਼ਾਮੀ 6:30 ਵਜੇ ਪੈਣਗੇ। ਉਪਰੰਤ ਖੁੱਲ੍ਹੇ ਦੀਵਾਨ ਸਜਣਗੇ, ਉਪਰੰਤ ਲੰਗਰਾਂ ਦੀ ਸੇਵਾ ਅਤੁੱਟ ਵਰਤੇਗੀ। ਸਾਰੀਆਂ ਸੰਗਤਾਂ ਨੇ ਭਾਈ ਤਿੰਨੇ ਦਿਨ ਗੁਰੂ ਘਰ ਪਹੁੰਚ ਕੇ ਹਾਜ਼ਰੀਆਂ ਲਵਾਉਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।